ਕੀ ਮੈਟਰ ਹੈਗਾ ਜੀ ਜਿਹੜਾ ਸਰ ਗੋਲੀ ਚੱਲੀ ਆ?
ਹਾਂਜੀ ਭਾਈ, ਥੋੜਾ ਆ ਇੱਕ
ਸਰ, ਜਿਹੜੀ ਗੋਲੀ ਚੱਲੀ
ਪਲਸ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ।
ਹਾਂਜੀ।
ਉਹਦੇ ਬਾਰੇ ਪਤਾ ਲੱਗਾ ਕਿ ਉਹਨੂੰ ਅਹ, ਜਿਹੜੀ ਤਾਰਾਮਲ ਪੁਲ ਤੋਂ ਥੋੜਾ ਪਹਿਲਾਂ ਸੁਲਤਾਨਪੁਰ ਰੋਡ ਤੇ ਗੋਲੀ ਲੱਗੀ ਹੈ। ਸੋ ਅਸੀਂ ਮੌਕੇ ਤੇ ਆਏ ਹਾਂ, ਹਾਲੇ ਉਹਦਾ ਪ੍ਰੋਸੀਜਰ ਚੱਲ ਰਿਹਾ। ਡਾਕਟਰ ਸਾਹਿਬ ਨੇ ਹਾਲੇ ਮਨਾ ਕੀਤਾ ਉਹਨੂੰ ਮਿਲਣ ਤੋਂ, ਤੇ ਹੋਰ ਦਸ ਪੰਦਰਾਂ ਮਿੰਟ ਤੱਕ ਉਹਦੇ ਪ੍ਰੋਸੀਜਰ ਖਤਮ ਹੋ ਜਾਏਗਾ, ਫਿਰ ਆਪਾਂ ਕੋਸ਼ਿਸ਼ ਕਰਾਂਗੇ।
ਨੌਜਵਾਨ ਦਾ ਸਰ ਕੀ ਨਾਮ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਅਰਮਾਨ। ਅਰਮਾਨ ਹਾਂ, ਅਰਮਾਨ ਅਰਮਾਨ ਸੂਦ ਦਾ ਲੜਕੇ ਦਾ ਨਾਂ, ਉਹ ਝਬਾਲ ਅੱਡੇ ਦਾ ਰਹਿਣ ਵਾਲਾ ਹੈ।
ਤੇ ਸਰ, ਅੰਮ੍ਰਿਤਸਰ ਕਿਸੇ ਕੰਮ ਲਈ ਆਇਆ ਸੀ?
ਅੰਮ੍ਰਿਤਸਰ ਦੱਸਿਆ ਹੋਇਆ ਕਿ ਆਪਣੇ ਨਿੱਜੀ ਕੰਮ ਵਾਸਤੇ ਆਏ ਸੀਗੇ, ਤੋਂ ਕੰਮ ਤੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇਹ ਕਾਂਡ।
ਕਿੰਨੇ ਕੇ ਨੌਜਵਾਨ ਆਏ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ ਗਿਆ?
ਇਹ ਦੱਸ ਰਹੇ ਆ ਕਿ ਇੱਕੋ ਹੀ ਸੀਗਾ ਲੜਕਾ।
ਪਰ ਉਹ ਕਹਿ ਰਹੇ ਕਿ ਮੋਟਰਸਾਈਕਲ ਤੋਂ ਤਾਂ ਤਿੰਨ ਨੌਜਵਾਨ ਸਵਾਰ ਹੋ ਕੇ ਆਏ ਸੀ।
ਦੇਖੋ ਜੀ, ਹਾਲੇ ਤੁਹਾਨੂੰ ਪਤਾ ਲੱਗਾ ਜਾਂ ਸਾਨੂੰ ਪਤਾ ਲੱਗਾ, ਤਫਤੀਸ਼ ਦਾ ਮੁੱਦਾ ਹੈ, ਜੋ ਅਸਲੀਅਤ ਹੋਏਗੀ ਫਿਰ ਸਾਹਮਣੇ ਆ ਜਾਏਗੀ।
ਕੰਡੀਸ਼ਨ ਕਿਸ ਤਰ੍ਹਾਂ ਨੌਜਵਾਨ ਦੀ?
ਕੰਡੀਸ਼ਨ ਡਾਕਟਰ ਸਾਹਿਬ ਨੇ ਪ੍ਰੋਸੀਜਰ ਕਰ ਰਹੇ ਨੇ, ਦੇਖ ਲੈ ਪਤਾ ਲੱਗਦਾ।
ਸਰ, ਕੋਈ ਪੁਰਾਣੀ ਰੰਜਿਸ਼ ਦਾ ਲੱਗ ਰਿਹਾ ਜਾਂ ਲੁੱਟ ਖੋਹ ਦਾ ਮਾਮਲਾ ਸੀ?
ਹਾਲੇ ਬੰਦਾ ਥੋੜਾ ਬਿਮਾਰ ਹੈ, ਬੰਦਾ ਠੀਕ ਨਹੀਂ ਹੈਗਾ, ਹਾਲੇ ਪਤਾ ਨਹੀਂ ਲੱਗ ਰਿਹਾ। ਲੁੱਟ ਖੋਹ ਦਾ ਮਾਮਲਾ ਕੋਈ ਨਜ਼ਰ ਨਹੀਂ ਆ ਰਿਹਾ ਫਿਲਹਾਲ ਪ੍ਰਾਈਮਾ ਫਸਾਏ, ਤੇ ਜੋ ਵੀ ਹਾਲਾਤ ਹੋਣਗੇ ਫਿਰ ਦੱਸਾਂਗੇ।
ਸਰ, ਇਹ ਨੌਜਵਾਨ ਕਿੰਨੇ ਜਣੇ ਸੀ?
ਤੁਹਾਨੂੰ।